ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ prem cafe ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ। ਤੇ ਅੱਜ ਆਪਾਂ ਨਾ ਜਿਹੜਾ ਹੈ ਗੋਲ ਗੱਪੇ ਵਾਲਾ ਪਾਣੀ ਪੂਰੀ ਕਹਿ ਦਿੰਦੇ ਆ ਜਿਹਨੂੰ, ਉਹਦਾ ਖੱਟਾ ਮਿੱਠਾ ਜਿਹੜਾ ਆਪਾਂ ਉਹ ਪਾਣੀ ਤਿਆਰ ਕਰਾਂਗੇ। ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕੀ ਕੀ ਕੁਝ ਪਾਉਣੇ ਆ ਤੇ ਨੋ ਕੋਈ ਐਨੀ ਫੂਡ ਕਲਰ ਆਪਾਂ ਕਿਸੇ ਦਾ ਯੂਜ਼ ਨਹੀਂ ਕਰਦੇ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਗੁੜ ਦੀ ਸ਼ਰਬਤ, ਠੀਕ ਹੈ ਜੀ। ਇਹਨੂੰ ਆਪਾਂ ਪੁਣ ਕੇ ਲਵਾਂਗੇ ਤਾਂ ਕਿ ਜਿਹੜੀ ਕੋਈ ਚੀਜ਼ ਹੈਗੀ ਆ ਉਹ ਇਹਦੇ ਵਿੱਚ ਰਹਿ ਜੇ ਪੂਣੀ ਦੇ। ਲਓ, ਗੁੜ ਦੀ ਸ਼ਰਬਤ ਪਾਉਣ ਤੋਂ ਬਾਅਦ ਆਪਾਂ ਪਾਇਆ ਜੀ ਇਮਲੀ ਵਾਲਾ ਪਾਣੀ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਪਾਵਾਂਗੇ ਵਾਈਟ ਸਾਲਟ। ਫਿਰ ਆਪਾਂ ਪਾਵਾਂਗੇ ਜੀ ਬਲੈਕ ਸਾਲਟ। ਇਹ ਆਪਦੇ ਅੰਦਾਜ਼ੇ ਨਾਲ ਟੇਸਟ ਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਤੇ ਆਹ ਆਪਣਾ ਜੀ ਖੂਫੀਆ ਮਸਾਲਾ, ਇਹ ਆਪਣਾ ਸੀਕ੍ਰੇਟ, ਸਾਰਾ ਟੇਸਟ ਇਸੇ ਦੇ ਹੀ ਆਉਂਦਾ, ਕਿਉਂਕਿ ਕੋਈ ਨਾ ਕੋਈ ਚੀਜ਼ ਤਾਂ ਡਿਫਰੈਂਟ ਹੋਣੀ ਚਾਹੀਦੀ ਹੈ ਨਾ ਤੁਹਾਡੇ ਪਾਣੀ ਦੇ ਵਿੱਚ, ਟੇਸਟ ਫੇਰ ਹੀ ਅਲੱਗ ਆਉਂਦਾ ਹਨਾ। ਲਓ ਜੀ, ਇਹ ਆਪਾਂ ਪਾ ਤਾ। ਹੁਣ ਇਹ ਆਪਣਾ ਆ ਗਿਆ ਜੀ ਪੁਦੀਨਾ ਪਾਊਡਰ। ਇਹ ਆ ਗਿਆ ਜੀ ਆਪਣਾ ਜੀਰਾ ਪਾਊਡਰ, ਠੀਕ ਹੈ ਜੀ। ਇਹ ਤੋਂ ਬਾਅਦ ਇਹਨੂੰ ਮਿਕਸ ਕਰੋ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ, ਠੀਕ ਹੈ ਜੀ। ਲਓ ਜੀ, ਆਪਾਂ ਜਿਹੜਾ ਹੈ ਪਾਣੀ ਉਹ ਐਡ ਕਰਤਾ। ਮੈਂ ਕਹੂੰਗਾ ਵੀਰੇ ਇੱਕ ਵਾਰੀ ਆਹ ਕਲਰ ਚੈੱਕ ਕਰਾਇਓ। ਆ ਲਓ ਜੀ, ਆਹ ਨੈਚੁਰਲ ਕਲਰ ਹੈ, ਇਹ 'ਚ ਕੋਈ ਨੋ ਕੋਈ ਇਹ ਨਹੀਂ ਕੋਈ ਫੂਡ ਕਲਰ ਆਪਾਂ ਕੋਈ ਨਹੀਂ ਯੂਜ਼ ਕੀਤਾ ਨਾ। ਤੇ ਤੁਸੀਂ ਇਹ ਆਪਣੇ ਜਿਹੜਾ ਹੈ ਗੋਲਗੱਪੇ ਖਾਣ ਵਾਸਤੇ ਆਉਣਾ ਕਿੱਥੇ ਆ? ਆਉਣਾ ਜੀ ਤੁਸੀਂ Prem Cafe Jhunir, opposite Mohan Sweets. ਤੇ ਇਹਦੇ ਵਿੱਚ ਆਪਾਂ ਦੇਖੋ ਕੋਈ ਬਰਫ਼ ਵੀ ਨਹੀਂ ਐਡ ਕਰੀ, ਕਿਉਂਕਿ ਆਪਾਂ ਹੁਣ ਸਿੱਧਾ ਇਹਨੂੰ ਡੀਪ ਫਰੀਜ਼ਰ 'ਚ ਰੱਖ ਦਾਂਗੇ। ਜੇ ਆਪਾਂ ਇਹ 'ਚ ਬਰਫ਼ ਐਡ ਕਰੀ ਹੈ ਨਾ, ਤਾਂ ਇਹਦਾ ਟੇਸਟ ਜਿਹੜਾ ਉਹ ਚੇਂਜ ਹੋ ਜਾਊਗਾ। ਇਹ ਆਪਣਾ ਹੁਣ ਪਾਣੀ ਬਣ ਕੇ ਰੈਡੀ ਹੈ ਜੀ, ਠੀਕ ਹੈ। ਪੂਰੀ ਸਾਫ਼ ਸਫਾਈ ਦੇ ਨਾਲ ਆਪਾਂ ਤਿਆਰ ਕਰਿਆ। ਤੇ ਇੱਕ ਵਾਰੀ ਟੇਸਟ ਕਰਨ ਵਾਸਤੇ ਤੁਸੀਂ ਆਉਣਾ Prem Cafe, opposite Mohan Sweets, Jhunir. Thank you.